ਪ੍ਰਧਾਨ ਜੀ ਸਰਕਾਰ ਵੱਲੋਂ ਜਿਹੜਾ ਪੈਟਰੋਲ ਔਰ ਡੀਜ਼ਲ ਦੇ ਤੇਲ ਵਧਾਏ ਗਏ ਰੇਟ ਵਧਾਏ ਗਏ ਆ ਉਹਦੇ ਨਾਲ ਨਾਲ ਆਮ ਜਨਤਾ ਦੇ ਜੇਬ ਦੇ ਉੱਤੇ ਵੀ ਬੜਾ ਇੱਕ ਪ੍ਰਭਾਵ ਪੈ ਰਿਹਾ ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਪੰਜਾਬ ਕਿਸਾਨ ਮੈਜਰ ਯੂਨੀਅਨ ਜੜੀ ਆ ਇਹਦੇ ਬਾਰੇ ਸਰਕਾਰ ਤੇ ਜਿਹੜਾ ਇਸ ਫੈਸਲੇ ਦੇ ਸਖ ਖਿਲਾਫ ਆ ਕਿਉਂਕਿ ਸਰਕਾਰ ਦੀ ਜਿਹੜੀ ਆਪਣੀ ਮੈਨੇਜਮੈਂਟ ਆ ਜਿਹੜਾ ਸਟੇਟ ਤੋਂ ਖਰਚਾ ਸਟੇਟ ਦੀ ਆਮਦਨ ਉਹਨੂੰ ਧਿਆਨ ਚ ਰੱਖ ਕੇ ਜਿਹੜਾ ਵਾ ਉਹ ਕੋਈ ਕੰਮ ਨਹੀਂ ਕਰਦੀ ਔਰ ਪਿਛਲੇ ਲਗਭਗ 3 ਸਾਲ ਹੋ ਚਲੇ ਸਰਕਾਰ ਨੂੰ ਆਈ ਕੋਈ ਵੀ ਅਜਿਹੇ ਕੰਮ ਸਰਕਾਰ ਨੇ ਵਧੀਆ ਨਹੀਂ ਕੀਤਾ ਜਿਹੜਾ ਆਮ ਲੋਕਾਂ ਨੂੰ ਰਾਹਤ ਮਿਲੇ ਜਿਹੜੀ ਬਿਜਲੀ ਦੀ ਸਬਸਿਡੀ ਘਟਾ ਦਿੱਤੀ ਆ 7 ਕਿਲੋਵਾਟ ਤੱਕ ਦੇ ਜਿਹੜੇ ਕਨੈਕਸ਼ਨ ਸੀ ਉਹਨਾਂ ਦੀ ਪਲੱਸ ਇਹਦਾ ਡੀਜ਼ਲ ਪੈਟਰੋਲ ਦੇ ਵਧਣ ਨਾਲ ਹਰ ਚੀਜ਼ ਦਾ ਕਿਰਾਇਆ ਜਿਹੜਾ ਵਾ ਟਰਾਂਸਪੋਰਟੇਸ਼ਨ ਟਰਾਂਸਪੋਰਟੇਸ਼ਨ ਦਾ ਵਧਿਆ ਜਿਹੜੀ ਜਿੰਨੀ ਮਹਿੰਗਾਈ ਆ ਹਰ ਚੀਜ਼ ਤੇ ਵਧਣੀ ਆ ਉਸ ਤੋਂ ਉੱਪਰ ਇਹਦਾ ਵਾ ਬੱਸਾਂ ਦਾ ਕਿਰਾਇਆ ਵਧਾਰਤ ਆ ਗਿਆ ਸਿਰਫ ਆਮ ਆਦਮੀ ਜਿਹੜਾ ਬਸਾਂ 'ਚ ਸਵਰਗ ਕਰਦਾ ਆਮ ਆਦਮੀ ਔਰ ਆਮ ਆਦਮੀ ਦੇ ਜੋ ਜਿਹੜਾ ਪੂਰਾ ਜਿਹੜਾ ਉਹਨਾਂ ਦੀ ਬੋਝ ਪਾਇਆ ਵਾ ਔਰ ਜਿਹੜਾ ਡੀਲ ਪਟ્રોલ ਜਿਹੜਾ ਕਿਸੇ ਸਟੇਟ ਦੇ ਨੇ ਹੁਆ ਐਸਪੀਐਨ ਦਾ ਨੇ ਜਿਹੜਾ ਵਾ ਬੈਟ ਫਰਮਦਾ ਕੇ ਜਿਹੜਾ ਵਾ ਮਹਿੰਗਾਈ ਨੂੰ ਪੰਜਾਬ ਵਿੱਚ ਹੋਰ ਜ਼ਿਆਦਾ ਵਾ ਪਹੜਾਤਾ ਵਾ ਸੋ ਅਸੀਂ ਇਹਦੀ ਵਿਖੇਦੀ ਕਰਦੇ ਆਂ ਔਰ ਸਰਕਾਰ ਤੋਂ ਮੰਗ ਕਰਦੇ ਆਂ ਕਿ ਇਸ ਜਿਹੜੇ ਵਧੇ ਹੋਏ ਰੇਟਾਂ ਨੂੰ ਵਾਪਸ ਲਿਆ ਜਾਵੇ ਔਰ ਜਿਹੜੀ ਬਿਜਲੀ ਦੀ ਸਬਸਿਡੀ ਖਤਮ ਕੀਤੀ ਆ ਉਹਨਾਂ ਦੁਬਾਰਾ ਲਾਗੂ ਕੀਤਾ ਜਾਵੇ ਨਹੀਂ ਤੇ ਇਹਦਾ ਕੰਮ ਹੈ ਸਰਕਾਰ ਨੂੰ ਜਿਹੜੇ ਆਉਣ ਵਾਲੇ ਚੋਣਾਂ ਜਿਮਨੀ ਚੋਣਾਂ ਜਾਂ ਜਿਹੜੀਆਂ ਅੱਗੇ ਦੋ ਇਲੈਕਸ਼ਨ ਹੋਣੀਆਂ ਉਹਦੇ ਭੁਤਣਾ ਪਊਗਾ ਲੋਕਾਂ ਦੇ ਗੁੱਸੇ ਦਾ ਸਮਾਹ ਕਰਨਾ ਪਊਗਾ ਹਾਂ ਜੀ ਤੁਸੀਂ ਆਪਣੇ ਇਸ ਪ੍ਰਧਾਨੀ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਮੈਂ ਮੁਖ्तार ਸਿੰਘ ਗੁਰੀਵਾਲ ਪੰਜਾਬ ਸੰਘੀ ਲੋਕ ਗਰੁੱਪ ਕਮੇਟੀ ਮੈਂਬਰ ਜੀ ਹਾਂ ਮੈਂ ਇਸ ਸਮਝੇ ਗਾਣਾ ਚਾਹੁੰਦਾ ਵੀ ਜਿਹੜੀ ਸਰਕਾਰ ਨੇ ਬਿਨਾਂ ਸੋਚੇ ਸਮਝੇ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਧਾਈਆਂ ਉਹਦੇ ਨਾਲ ਲੋਕਾਂ ਦੇ ਵੀ ਭਾਰ ਘਣਾਵਾ ਲੋਕਾਂ ਨੂੰ ਪਰੇਸ਼ਾਨੀ ਹੋਣੀ ਆ ਸਰਕਾਰ ਦੀ ਆਮਦਨ ਜਿਹੜੀ ਆ ਉਹ ਵਧਣ ਦੀ ਬਜਾਏ ਘਟਣੀ ਆ ਕਿਉਂਕਿ ਜੇ ਕੀ ਇਹ ਜੇ ਇੱਥੋਂ ਸਸਤਾ ਹੁੰਦਾ ਤੇ ਜਿਹੜੀ ਟ੍ਰਾਂਸਪੋਰਟ ਆ ਉਹ ਤੇਲ ਇੱਥੋਂ ਪਉਦੀ ਪੰਜਾਬ ਤੋਂ ਹੁੰਦੀ ਹੁਣ ਪੰਜਾਬ ਦੇ ਜਿਹੜੇ ਲਾਗਰੂਪ ਤੇ ਚੰਨ ਵਾਲੇ ਵਿਕលਿਆ ਉਹਨਾਂ ਨੇ ਪੰਜਾਬ ਦਾ ਤੇਲ ਮਹਿੰਗਾ ਹੋਣ ਕਰਕੇ ਪੰਜਾਬ ਦੀ ਤੇਲ ਨਹੀਂ ਪਉਣਾ ਉਹ ਬਾਹਰੋਂ ਬਜਾਏ ਪਾਉਣਗੇ ਇਥੇ ਸਸਤਾ ਤੇਲ ਤੇ ਆਮ ਤੌਰ ਉੱਤੇ ਉਹਨਾਂ ਦੀ ਵਧਣੀ ਆ ਜਨ ਕੋ ਘਾਹ ਜ਼ਿਆਦਾ ਹੋ ਗਏ ਇਹਨਾਂ ਕੋਲ ਗਾਹੇ ਵੀ ਘਟ ਗਈ ਤੇ ਇਹਨਾਂ ਸਰਕਾਰ ਦੇ ਖਿਆਲ ਨੂੰ ਘਾਟਾ ਵੀ ਪੈ ਗਿਆ ਪੰਜਾਬ ਕਿਸਾਨ ਬਦੂਕ ਯੂਨੀਅਨ ਦੇ ਨਾਤੇ ਦੇ ਅਸੀਂ ਸਰਕਾਰ ਦੇ ਇਸ ਕੰਮ ਦੀ ਨਿਖੇਧੀ ਕਰਦੇ ਆ ਜਿਹੜਾ ਇਹਨਾਂ ਨੇ ਤੇਲ ਦਾ ਰੇਟ ਵਧਾਇਆ ਤੇ ਜਿਹੜੀ ਮਹਿੰਗਾਈ ਅੱਗੇ ਨੁਕੀ ਜਿਹੜੀ ਮਹਿੰਗਾਈ ਦੀ ਪੀਸਣ ਦੇ ਆ ਹੋਰ ਮਹਿੰਗਾਈ ਜਿਹੜੀ ਆ ਕੋ ਲੋਕਾਂ ਦੇ ਪੈ ਗਈ ਇਸ ਦਾ ਵੀ ਆਪਾਂ ਨਿਖੇਧੀ ਕਰਦੇ ਆ IBN7 ਖਬਰਨਾਮਾ ਹਰ ਖਬਰ ਸੱਚ ਕੇ ਸਾਥ